ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਪੜੇ ਪੜੇ ਪੰਡਿਤ ਵੇਦ ਵਖਾਣ ਹੈ, ਮਾਇਆ ਮੋਹ ਸੁਆਏ। ਦੂਜੈ ਭਾਏ ਹਰਿ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਹਨੇ ਜੀਉ ਪਿੰਡ ਦਿੱਤਾ, ਤਿਸੁ ਕਬਹੂ ਨ ਚੇਤੈ। ਜੋ ਦਿੰਦਾ ਰਿਜ਼ਕ ਸੰਬਾਹੇ, ਜਮ ਕਾ ਫਾਹਾ ਗਲਹੁ ਨ ਕਟੀਐ। ਫੇਰੇ ਫੇਰੇ ਆਵੈ ਜਾਏ। ਮਨ ਮੋਖੇ ਕਿਛੂ ਨ ਸੂਝੈ ਅੰਧੁਲੇ, ਪੂਰਬ ਲਿਖਿਆ ਕਮਾਏ। ਪੂਰੇ ਭਾਗੇ ਸਤਿਗੁਰ ਮਿਲੈ ਸੁਖ ਦਾਤਾ, ਨਾਮ ਵਸੈ ਮਨ ਆਏ। ਸੁਖ ਮਾਣ ਹੈ ਸੁਖ ਪੈਨਣਾ, ਸੁਖੇ ਸੁਖ ਵਿਹਾਏ। ਨਾਨਕ ਸੋ ਨਾਉ ਮਨਹੁ ਨ ਵਿਸਾਰੀਐ, ਜੇ ਤੋ ਦਰ ਸੱਚੈ ਸੋਭਾ ਪਾਏ। ਮਹੱਲਾ ਤੀਜਾ। ਸਤਿਗੁਰ ਸੇਵੇ ਸੁਖ ਪਾਇਆ, ਸਚ ਨਾਮ ਗੁਣ ਤਾਸ। ਗੁਰਮਤੀ ਆਪ ਪਛਾਣਿਆ, RAM ਨਾਮ ਪਰਗਾਸ। ਸੱਚੋ ਸੱਚ ਕਮਾਵਣਾ, ਵਡਿਆਈ ਵੱਡੇ ਪਾਸੇ। ਜੀਉ ਪਿੰਡ ਸਭ ਤਿਸ ਕਾ, ਸਿਫਤ ਕਰੇ ਅਰਦਾਸੇ। ਸੱਚੈ ਸ਼ਬਦ ਸਾਲਾਹਣਾ, ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮਨੈ ਮਾਹੇ, ਬਿਨੁ ਨਾਵੈ ਤ੍ਰਿਗ ਜੀਵਾਸ। ਗੁਰਮਤੀ ਨਾਉ ਪਾਈਐ, ਮਨਮੁਖ ਮੋਹਿ ਵਿਣਾਸ। ਜਿਉ ਭਾਵੈ ਤਿਉ ਰਾਖ ਤੂੰ, ਨਾਨਕ ਤੇਰਾ ਦਾਸ। ਪਉੜੀ। ਸਭ ਕੋ ਤੇਰਾ ਤੂੰ ਸਭ ਸੁਦਾ, ਤੂੰ ਸਭਨਾ ਰਾਸੇ। ਸਭੇ ਤੁਧੈ ਪਾਸ ਹੋ ਮੰਗਦੇ, ਨਿਤ ਕਰੇ ਅਰਦਾਸੇ। ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ, ਇਕ ਨਾ ਦੂਰ ਹੈ ਪਾਸੇ। ਤੁਧ ਬਾਝ ਹੋ ਥਾਉ ਕੋ ਨਾਹੀ, ਜਿਸ ਪਾਸ ਹੋ ਮੰਗੀਐ, ਮਨ ਵੇਖ ਹੋ ਕੋ ਨਿਰਜਾਸੇ। ਸਭੇ ਤੁਧੈ ਨੋ ਸਾਲਾਹਦੇ, ਦਰ ਗੁਰਮੁਖਾਂ ਨੂੰ ਪਰਗਾਸੇ। ਸ਼ਲੋਕ ਮਹੱਲਾ ਤੀਜਾ। ਪੰਡਿਤ ਪੜੇ ਪੜੇ ਉੱਚਾ ਕੂਕਦਾ, ਮਾਇਆ ਮੋਹਿ ਪਿਆਰ। ਅੰਤਰੇ ਬ੍ਰਹਮ ਨ ਚੀਨਈ, ਮਨ ਮੂਰਖ ਗਵਾਰ। ਦੂਜੈ ਪਾਏ ਜਗਤ ਪਰਬੋਧਦਾ, ਨਾ ਬੁਝੈ ਵਿਚਾਰ। ਬਿਰਥਾ ਜਨਮ ਗਵਾਇਆ, ਮਰੇ ਜੰਮੈ ਵਾਰੋ ਵਾਰ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ। ਬੂਝੋ ਕਰ ਵਿਚਾਰ। ਸਦਾ ਸ਼ਾਂਤਿ ਸੁਖ ਮਨ ਵਸੈ, ਚੂਕੈ ਕੂਕ ਪੁਕਾਰ। ਆਪੈ ਨੂੰ ਆਪ ਖਾਏ, ਮਨ ਨਿਰਮਲ ਹੋਵੈ।
ਗੁਰ ਸਬਦੀ ਵਿਚਾਰ। ਨਾਨਕ ਸਬਦ ਰਤੇ ਸੇ ਮੁਕਤ ਹੈ, ਹਰਿ ਜੀਉ ਹੇਤਿ ਪਿਆਰ। ਪੌੜੀ। ਹਰਿ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਇ। ਜਿਸ ਹਰਿ ਭਾਵੈ ਤਿਸ ਗੁਰ ਮਿਲੈ, ਸੋ ਹਰਿ ਨਾਮ ਧਿਆਏ। ਗੁਰ ਸਬਦੀ ਹਰਿ ਪਾਈਐ, ਹਰਿ ਪਾਰ ਲਗਾਏ। ਮਨ ਹਠ ਕਿਨੈ ਨ ਪਾਇਓ, ਪੁੱਛ ਹੋ ਵੇਦਾ ਜਾਏ। ਨਾਨਕ ਹਰਿ ਕੀ ਸੇਵਾ ਸੋ ਕਰੇ, ਜਿਸ ਲਏ ਹਰਿ ਲਾਏ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚ ਹੋ ਦੁਸ਼ਟ ਅਹੰਕਰਨ ਮਾਰਿਆ। ਗੁਰਮੁਖ ਨਾਮ ਸਾਲਾਹੇ ਜਨਮ ਸਵਾਰਿਆ। ਆਪੇ ਹੋਆ ਸਦਾ ਮੁਕਤ ਸਭ ਕੁਲ ਨਿਸਤਾਰਿਆ। ਸੋਹਣੇ ਸੱਚ ਦੁਆਰੇ ਨਾਮ ਪਿਆਰਿਆ। ਮਨ ਮੁਖ ਮਰਹਿ ਅਹੰਕਾਰੇ ਮਰਨ ਵਿਗਾੜਿਆ। ਸਭੋ ਵਰਤੈ ਹੁਕਮ ਕਿਆ ਕਰਹਿ ਵਿਚਾਰਿਆ। ਆਪ ਹੋ ਦੂਜੈ ਲਾਗੇ ਖਸਮ ਵਿਸਾਰਿਆ। ਨਾਨਕ ਬਿਨੁ ਨਾਵੈ ਸਭ ਦੁਖ ਸੁਖ ਵਿਸਾਰਿਆ। ਮਹੱਲਾ ਤੀਜਾ। ਗੁਰ ਪੂਰੈ ਹਰਿ ਨਾਮ ਦਿੜਾਇਆ, ਤਿਨ ਵਿੱਚ ਹੋ ਭਰਮ ਚੁਕਾਇਆ।
RAM ਨਾਮ ਹਰਿ ਕੀਰਤਿ ਗਾਈ, ਕਰ ਚਾਨਣ ਮਾਗੁ ਦਿਖਾਇਆ। ਹਉ ਮੈਂ ਮਾਰੇ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਗੁਰਮਤੀ ਜਮ ਜੋਹਿ ਨ ਸਾਕੈ, ਸਾਚੈ ਨਾਮ ਸਮਾਇਆ। ਸਭ ਆਪੇ ਆਪੇ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਜਨ ਨਾਨਕ ਨਾਮ ਲਏ ਤਾ ਜੀਵੈ, ਬਿਨੁ ਨਾਵੈ ਖਿਨੁ ਮਰ ਜਾਇਆ। ਪੌੜੀ। ਜੋ ਮਿਲਿਆ ਹਰਿ ਦੀ ਬਾਣ ਸਿਓ, ਸੋ ਸਭਨੀ ਦੀ ਬਾਣੀ ਮਿਲਿਆ। ਜਿੱਥੈ ਉਹ ਜਾਏ ਤਿੱਥੈ ਉਹ ਸੁਰਖਰੂ, ਉਸ ਕੈ ਮੋਹਿ ਡਿਠੈ ਸਭ ਪਾਪੀ ਤਰਿਆ। ਉਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਰਿਆ। ਨਾਉ ਪੂਜੀਐ ਨਾਉ ਮੰਨੀਐ, ਨਾਏ ਕਿਲਵਿਖ ਸਭ ਹਿਰਿਆ। ਜਿਨੀ ਨਾਮ ਧਿਆਇਆ ਇਕ ਮਨ ਇਕ ਚਿੱਤੇ, ਸੇ ਅਸਥਿਰ ਜਗ ਰਹਿਆ। ਸ਼ਲੋਕ ਮਹੱਲਾ ਤੀਜਾ। ਆਤਮਾ ਦੇਵ ਪੂਜੀਐ, ਗੁਰ ਕੈ ਸਹਜੇ ਸੁਭਾਇ। ਆਤਮੇ ਨੋ ਆਤਮੇ ਦੀ ਪ੍ਰਤੀਤ ਹੋਏ, ਤਾ ਘਰ ਹੀ ਪਰਚਾ ਪਾਏ। ਆਤਮਾ ਅਡੋਲ ਨ ਡੋਲਈ, ਗੁਰ ਕੈ ਪਾਏ ਸੁਭਾਏ। ਗੁਰ ਵਿਣੁ ਸਹਜ ਨ ਆਵਈ, ਲੋਭ ਮੈਲ ਨ ਵਿੱਚ ਹੋ ਜਾਏ। ਖੇਨੋ ਪਾਲੋ ਹਰਿ ਨਾਮ ਮਨ ਵਸੈ, ਸਭ 68 ਤੀਰਥ ਨਾਏ। ਸੱਚੇ ਮੈਲ ਨ ਲਗਈ, ਮਲ ਲਾਗੈ ਦੂਜੈ ਪਾਏ। ਧੋਤੀ ਮੂਲ ਨ ਉਤਰੈ, ਜੇ 68 ਤੀਰਥ ਨਾਏ। ਮਨਮੁਖ ਕਰਮ ਕਰੇ ਅਹੰਕਾਰੀ, ਸਭ ਦੁੱਖ ਦੁੱਖ ਕਮਾਏ। ਨਾਨਕ ਮੈਲਾ ਉਜਲ ਤਾ ਥੀਐ, ਜਾ ਸਤਿਗੁਰ ਮਾਹੇ ਸਮਾਏ। ਮਹੱਲਾ ਤੀਜਾ। ਮਨਮੁਖ ਲੋਕ ਸਮਝਾਈਐ, ਕਦ ਹੋ ਸਮਝਾਇਆ ਜਾਏ। ਮਨਮੁਖ ਰਲਾਇਆ ਨਾ ਰਲੈ, ਪਇਐ ਕਿਰਤੇ ਫਿਰਾਏ। ਲਿਵ ਧਾਤ ਦੁਇ ਰਾਹ ਹੈ, ਹੁਕਮੀ ਕਾਰ ਕਮਾਏ। ਗੁਰਮੁਖ ਆਪਣਾ ਮਾਨੋ ਮਾਰਿਆ, shabad ਕਸਵੱਟੀ ਲਾਏ। ਮਨ ਹੀ ਨਾਲੇ ਝਗੜਾ, ਮਨ ਹੀ ਨਾਲੇ ਸੱਥ, ਮਨ ਹੀ ਮੰਝ ਸਮਾਏ। ਮਨ ਜੋ ਇੱਛੇ ਸੋ ਲਹੈ, ਸੱਚੈ shabad ਸੁਭਾਏ। ਅੰਮ੍ਰਿਤ ਨਾਮ ਸਦ ਭੁੰਚੀਐ, ਗੁਰਮੁਖ ਕਾਰ ਕਮਾਏ। ਵਿਣ ਮਨੈ ਜੇ ਹੋਰੀ ਨਾਲੇ ਲੁਝਣਾ, ਜਾਸੀ ਜਨਮ ਗਵਾਏ। ਮਨਮੁਖੀ ਮਨ ਹਠ ਹਾਰਿਆ, ਕੂੜ ਕੁਸਾਤੁ ਕਮਾਏ। ਗੁਰ ਪ੍ਰਸਾਦੀ ਮਨ ਜਿਣੈ, ਹਰਿ ਸੇਤੀ ਲਿਵ ਲਾਏ। ਨਾਨਕ ਗੁਰਮੁਖ ਸਾਚੁ ਕਮਾਵੈ, ਮਨਮੁਖ ਆਵੈ ਜਾਏ। ਪੌੜੀ। ਹਰਿ ਕੇ ਸੰਤ ਸੁਣਹੁ ਜਨ ਭਾਈ, ਹਰਿ ਸਤਿਗੁਰ ਕੀ ਇੱਕ ਸਾਖੀ। ਜਿਸ ਧੁਰ ਭਾਗ ਹੋਵੈ ਮੁਖ ਮਸਤਕ, ਤਿਨ ਜਨ ਲੈ ਹਿਰਦੈ ਰਾਖੀ। ਹਰਿ ਅੰਮ੍ਰਿਤ ਕਥਾ ਸ੍ਰੇਸ਼ਟ ਊਤਮ, ਗੁਰਬਚਨੀ ਸਹਜੇ ਚਾਖੀ। ਤਹ ਭਇਆ ਪ੍ਰਗਾਸ ਮਿਟਿਆ ਅੰਧਿਆਰਾ, ਜਿਉ ਸੂਰਜ ਰੈਣ ਕਿਰਾਖੀ। ਅਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਦੇਖਿਆ ਗੁਰਮੁਖ ਆਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।